ਉਹ ਅੱਗੇ ਵਧਿਆ ਸੀ ਕਿ ਮੈਂ ਇਸ ਘੋੜੇ ਦੇ ਉੱਤੇ ਚੜ੍ਹ ਕੇ ਹੁਣ ਸਵਾਰੀ ਤੇ ਕਰਾਂ, ਦੇਖਾਂ ਕਿਹੋ ਜਿਹਾ ਜਾ ਮੈਂ ਲੱਗਦਾ ਉਹਦੇ ਤੇ ਬੈਠਾ। ਉੱਥੇ ਤੇ ਹੁਣ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੋਭਦੇ ਨੇ ਨਾ, ਜਿਸ ਦਾ ਘੋੜਾ ਹੈ ਤੇ ਉਹਨੂੰ ਹੀ ਸਾਜਦਾ ਹੈ ਨਾ, ਜਿਹਦੇ ਵਾਸਤੇ ਲਿਆਂਦਾ। ਦਲ ਭੰਜਨ ਕੋ ਸੂਰਮਾ ਵੱਡ ਜੋਧਾ ਉਹ ਪਰ ਉਪਕਾਰੀ। ਹਰਗੋਬਿੰਦ ਪਾਤਸ਼ਾਹ ਮਹਾਰਾਜ, ਇਤਿਹਾਸ ਕਹਿੰਦਾ ਹੈ ਦਸ ਕਿਲੋਮੀਟਰ ਤੇ ਜਾ ਕੇ ਘੋੜਾ ਪਾਤਸ਼ਾਹ ਦਾ ਬਦਲਣਾ ਪੈਂਦਾ ਸੀ, ਇੰਨੇ ਬਲਵਾਨ ਸਨ ਮਹਾਰਾਜ। ਹਰਗੋਬਿੰਦ ਪਾਤਸ਼ਾਹ ਮਹਾਰਾਜ ਇੰਨੇ ਬਲਵਾਨ ਸਨ, ਕਹਿੰਦੇ ਜਦੋਂ ਉਹਨਾਂ ਦੇ ਅੰਦਰ ਦਇਆ ਵੀ ਇੰਨੀ ਹੈ, ਇੱਕ ਫੁੱਲ ਦੇ ਟੁੱਟਣ ਕਰਕੇ ਦਰਦ ਮਹਿਸੂਸ ਹੁੰਦਾ ਹੈ। ਤੇ ਪਾਤਸ਼ਾਹੀ ਦੇ ਅੰਦਰ ਵੀਰ ਰਸ ਵੀ ਇੰਨਾ ਹੈ, ਜਦੋਂ ਤੇਗ ਦਾ ਵਾਰ ਛੱਡਦੇ ਹੈ, ਦੁਸ਼ਮਣਾਂ ਦੇ ਪਹਿਨੀ ਹੋਈ ਸੰਜੋਗ ਪੱਥਰਾਂ ਨੂੰ ਚੀਰਦਾ ਹੋਇਆ ਘੋੜੇ ਦੀ ਕਾਠੀ ਤੱਕ ਵੱਢ ਸੁੱਟਦਾ ਹੈ। ਕਰਤਾਰਪੁਰ ਸਾਹਿਬ ਜਲੰਧਰ ਦੇ ਪਾਸ ਜਿਹੜਾ ਕਰਤਾਰਪੁਰ ਸਾਹਿਬ ਹੈ, ਦਾਸ ਉੱਥੋਂ ਹੀ ਆਇਆ ਹੈ ਕੰਗਸਰ ਸਾਹਿਬ ਤੋਂ। ਉੱਥੇ ਮਹਾਰਾਜ ਨੇ ਚੌਥੀ ਜੰਗ ਲੜੀ ਹੈ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ। ਉੱਥੇ ਪੈਂਦੇ ਖਾਂ ਦੀ ਸਮਾਧ ਹੈ। ਪਾਤਸ਼ਾਹ ਨੇ ਇੱਕੋ ਵਾਰ ਕੀਤਾ ਸੀ ਤੇ ਪੈਂਦਾ ਖਾਂ ਕਹਿਣ ਕਹਿਣ ਲੱਗਾ, ਮਹਾਰਾਜ ਮੈਂ ਤੁਹਾਨੂੰ ਵਾਰ ਕਰਨ ਨਹੀਂ ਦੇਣਾ। ਪਹਿਲਾ ਵਾਰ ਕਰ, ਦੂਸਰਾ ਵਾਰ ਕਰ, ਤੀਸਰਾ ਵਾਰ ਕੀਤਾ ਹੈ ਤੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵਾਰ ਤੇ ਇੱਕੋ ਹੀ ਕਰਨਾ ਕਿ ਦੂਜਾ ਵਾਰ ਕਰਨ ਦਾ ਸਵਾਦ ਨਹੀਂ ਆਉਂਦਾ। ਤੇ ਪਾਤਸ਼ਾਹ ਨੇ ਇੱਕੋ ਵਾਰ ਕੀਤਾ ਸੀ, ਮੋਢੇ ਤੋਂ ਲੈ ਕੇ ਤੇ ਢਿੱਡ ਤੱਕ ਚੀਰ ਕੇ ਸੁੱਟਿਆ ਸੀ ਜ਼ਮੀਨ ਤੇ। ਇੰਨੇ ਬਲੀ ਸਨ ਹਰਗੋਬਿੰਦ ਪਾਤਸ਼ਾਹ ਮਹਾਰਾਜ। ਕਹਿੰਦੇ ਜਿਨ੍ਹਾਂ ਦੇ ਅੰਦਰ ਵੀਰ ਰਸ ਇੰਨਾ ਹੈ, ਕਹਿੰਦੇ ਉਹਨਾਂ ਦੇ ਅੰਦਰ ਦਇਆ ਵੀ ਇੰਨੀ ਹੈ ਕਿ ਹਰਰਾਏ ਸਾਹਿਬ ਮਹਾਰਾਜ ਦੇ ਚੋਲੇ ਦੇ ਨਾਲ ਖਹਿ ਕੇ ਇੱਕ ਫੁੱਲ ਟੁੱਟ ਗਿਆ ਸੀ। ਤੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਇੰਨੇ ਵਿਰਾਗ ਦੇ ਵਿੱਚ ਚਲੇ ਗਏ। ਮਹਾਰਾਜ ਕਹਿਣ ਲੱਗੇ ਹਰਰਾਏ ਸਾਹਿਬ ਮਹਾਰਾਜ ਨੂੰ ਕਿ ਇਹ ਜੇ ਸਰੀਰ ਰੂਪੀ ਚੋਲਾ ਸੰਸਾਰ ਤੇ ਸਾਨੂੰ ਮਿਲਿਆ ਹੈ ਨਾ, ਇੱਕ ਚੋਲਾ ਇਹ ਜਿਹੜਾ ਅਸੀਂ ਪਹਿਨਦੇ ਹਾਂ, ਇੱਕ ਇਸ ਚੋਲੇ ਦੀ ਗੱਲ ਕੀਤੀ ਮਹਾਰਾਜ ਨੇ ਤੇ ਇੱਕ ਸਰੀਰ ਦੀ ਗੱਲ ਕੀਤੀ। ਪਾਤਸ਼ਾਹ ਕਹਿੰਦੇ ਨੇ ਜੇ ਇਹ ਮਿਲ ਗਿਆ ਹੈ ਨਾ, ਸੰਸਾਰ ਦੇ ਉੱਤੇ ਇਸ ਤਰ੍ਹਾਂ ਚੱਲਣਾ ਕਰੋ ਕਿ ਤੁਹਾਡੇ ਦੇ ਨਾਲ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਪਾਤਸ਼ਾਹ ਮਹਾਰਾਜ ਦੇ ਅੰਦਰ ਦਇਆ ਵੀ ਇੰਨੀ ਹੈ ਜੀ।